ਤੇ ਮਾਰੋ ਸਾਨੂੰ ਤੁਸੀਂ ਗੋਲੀਆਂ। ਤੁਸੀਂ ਕਹਿੰਦੇ ਹੋ ਸਾਡੀ ਕਿਸਾਨਾਂ ਨਾਲ ਗੱਲਬਾਤ ਹੋ ਗਈ, ਸਾਡੇ ਕਿਸਾਨ ਜਿਹੜੇ ਨੇ ਇਸ ਕਾਨੂੰਨਾਂ ਦੇ ਹੱਕ ਵਿੱਚ ਨੇ, ਅਸੀਂ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਅਸੀਂ ਆਖਿਆ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਨਾ ਕਰੋ, ਸਾਨੂੰ ਮਾਰੋ ਗੋਲੀਆਂ। ਸਰਕਾਰ ਦੀ ਇੱਕ ਨੀਅਤ ਤੇ ਨੀਤੀ ਹੈ ਕਿ ਅਸੀਂ ਇਸ ਸੰਘਰਸ਼ ਨੂੰ ਲੇਟ ਕਰੀਏ, ਇਹ ਸੰਘਰਸ਼ ਜਿਹੜਾ ਫੇਲ ਹੋ ਜੇ, ਆਪਣੇ ਆਪ ਲੋਕ ਆਉਣੋਂ ਹਟ ਜਾਣਗੇ, ਜਾਂ ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਜਿਨ੍ਹਾਂ ਨੂੰ ਇਹ ਭੇਜ ਰਹੇ ਉਹਨਾਂ ਦੇ ਰਾਹੀਂ ਜਿਹੜਾ ਇੱਥੇ ਇਹ ਕੋਈ ਭਗਦੜ ਮਚਾਈ ਜਾਏਗੀ, ਇਹਨੂੰ ਤਾਰ ਪੀੜੂ ਕੀਤਾ ਜਾਊਗਾ ਤੇ ਇਹ ਜਿਹੜਾ ਸੰਘਰਸ਼ ਹੈ ਫੇਲ ਹੋ ਜੇ, ਸਾਨੂੰ ਕੋਈ ਦੇਣਾ ਨਾ ਪਵੇ, ਇਸ ਕਰਕੇ ਲੰਬਾ ਕਰ ਰਹੀ ਹੈ। ਇੱਕ ਇਹਨਾਂ ਦੇ ਵੱਸ ਹੀ ਕੁਛ ਨਹੀਂ, ਜਾਂ ਫਿਰ ਜੇ ਇਹ ਨਹੀਂ ਕਰਦੀ ਤੇ ਫਿਰ ਇਹ ਜਿਹੜੇ ਅੱਸੀ ਦੇ ਕਰੀਬ ਸਾਡੇ ਕਿਸਾਨ ਹੁਣ ਤੱਕ ਇਹ ਮੋਰਚੇ ਦੀ ਭੇਟ ਚੜ੍ਹ ਚੁੱਕੇ ਨੇ, ਸਰਕਾਰ ਉਹਨਾਂ ਦਾ ਇੱਕ ਕਿਸਮ ਦਾ ਕਤਲ ਕਰ ਚੁੱਕੀ ਆ, ਕਾਤਲ ਹੈ ਸਾਡੇ ਕਿਸਾਨਾਂ ਦੀ। ਜਿਹੜੇ ਨੱਬੇ ਅੱਸੀ ਦੇ ਕਰੀਬ ਕਿਸਾਨਾਂ ਦੀਆਂ ਮੌਤਾਂ ਹੋਈਆਂ ਹੈ, ਸਰਕਾਰ ਉਹਨਾਂ ਦੀ ਕਾਤਲ ਹੈ। ਤੇ ਅਜੇ ਪਤਾ ਨਹੀਂ ਹੋਰ ਸਾਡੇ ਕਿਸਾਨਾਂ ਦਾ ਕਿੰਨਾ ਕੁ ਖੂਨ ਇਹ ਪੀਣਾ ਚਾਹੁੰਦੀ ਹੈ। ਅਸੀਂ ਤੇ ਇਸੇ ਕਰਕੇ ਕਹਿ ਰਹੇ ਹਾਂ। ਸੋ ਉਹ ਸਾਡੇ ਕਿੰਨੀ ਕੁ ਕੁਰਬਾਨੀਆਂ ਲਵੇਗੀ ਇਹ ਪਤਾ ਲੱਗੂਗਾ ਕਿ ਹੋ ਸਕਦਾ ਕਿ ਜੇ ਛੱਬੀ ਜਨਵਰੀ ਤੱਕ ਨਾ ਆਇਆ ਤੇ ਛੱਬੀ ਜਨਵਰੀ ਨੂੰ ਜੋ ਅਸੀਂ ਕਰਨ ਜਾ ਰਹੇ ਹਾਂ, ਪਰੇਡ ਕਰਨ ਜਾ ਰਹੇ ਹਾਂ, ਤੇ ਇਹ ਪਤਾ ਨਹੀਂ ਆਪਣੀਆਂ ਗੋਲੀਆਂ ਰਾਹੀਂ ਜਾਂ ਅਸਰੂ ਗੈਸਾਂ ਰਾਹੀਂ ਇਹ ਕਿੰਨੇ ਕੁ ਕਿਸਾਨਾਂ ਦੇ ਹੋਰ ਬਲੀ ਲਵੇਗੀ। ਇਸ ਸੱਜ ਦਾ ਸਾਨੂੰ ਕੋਈ ਭੁਲੇਖਾ ਨਹੀਂ।
ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ on air ਤੇ ਮੈਂ ਹਾਂ ਗੁਰਪ੍ਰੀਤ ਕੌਰ। ਕਿਸਾਨੀ ਸੰਘਰਸ਼ ਦੇ ਵਿੱਚ ਅਸੀਂ ਮੌਜੂਦ ਹਾਂ ਸਿੰਘੂ ਬਾਰਡਰ ਤੇ, ਜਿੱਥੇ ਵੱਖ-ਵੱਖ ਲੋਕ ਸਾਡੇ ਨਾਲ ਮੌਜੂਦ ਨੇ। ਤਾਂ ਕਿਸਾਨ ਆਗੂ ਇਸ ਅੰਦੋਲਨ ਦੇ ਵਿੱਚ ਆਪਣੀ ਅਹਿਮ ਭੂਮਿਕਾ ਨਿਭਾ ਰਹੇ ਨੇ। ਸਾਡੇ ਨਾਲ ਮੌਜੂਦ ਨੇ ਸਰਦਾਰ ਬਲਦੇਵ ਸਿੰਘ ਸਿਰਸਾ ਜੀ, ਅਸੀਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਬੇਟਾ ਜੀ।
ਸਵਾਗਤ ਹੈ ਜੀ on air. ਜੀ ਸਰ, ਸਭ ਤੋਂ ਪਹਿਲਾਂ ਤੇ ਕੱਲ ਦੀ ਮੀਟਿੰਗ ਬਾਰੇ ਥੋੜੀ ਬਹੁਤ ਗੱਲ ਕਰਾਂਗੇ, ਜੋ ਅਸੀਂ ਸਰਕਾਰ ਨੂੰ ਸਿੱਧਾ ਨਾਰਾ ਦੇ ਆਏ ਹਾਂ ਵੀ ਜਾਂ ਜਿੱਤਾਂਗੇ ਤੇ ਜਾਂ ਮਰਾਂਗੇ, ਕਿੱਦਾਂ ਵੇਖਦੇ ਸਰ?
ਦੇਖੋ ਬੇਟਾ, ਇਸ ਤਰ੍ਹਾਂ ਹੈ ਕਿ ਬਹੁਤ ਲੰਬੇ ਸਮੇਂ ਤੋਂ ਸਰਕਾਰ ਸਾਡੇ ਨਾਲ ਡਰਾਮੇ ਕਰ ਰਹੀ ਹੈ। ਇਸ ਕਰਕੇ ਦੁਖੀ ਮਨ ਦੇ ਨਾਲ ਇਹ ਗੱਲਾਂ ਜਿਹੜੀਆਂ ਕਹਿਣੀਆਂ ਪੈ ਰਹੀਆਂ ਨੇ ਕਿ ਤੁਸੀਂ ਹੁਣ ਅਸੀਂ ਤਾਂ ਉਹਨਾਂ ਨੂੰ ਕਹਿਤਾ ਸੀ ਕਿ ਮਾਰੋ ਸਾਨੂੰ ਤੁਸੀਂ ਗੋਲੀਆਂ। ਤੁਸੀਂ ਕਹਿੰਦੇ ਹੋ ਸਾਡੀ ਕਿਸਾਨਾਂ ਨਾਲ ਗੱਲਬਾਤ ਹੋ ਗਈ, ਸਾਡੇ ਕਿਸਾਨ ਜਿਹੜੇ ਨੇ ਇਸ ਕਾਨੂੰਨਾਂ ਦੇ ਹੱਕ ਵਿੱਚ ਨੇ, ਅਸੀਂ ਉਹਨਾਂ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਅਸੀਂ ਆਖਿਆ ਤੁਸੀਂ ਉਹਨਾਂ ਨੂੰ ਨਜ਼ਰਅੰਦਾਜ਼ ਨਾ ਕਰੋ, ਸਾਨੂੰ ਮਾਰੋ ਗੋਲੀਆਂ, ਤੇ ਇਹ ਜਿਹੜਾ ਐਜੀਟੇਸ਼ਨ ਆਪਣੇ ਆਪ ਹੀ ਜਿਹੜਾ ਫਿਰ ਚੱਲ ਜਾਏਗਾ, ਇਹਨਾਂ ਨੂੰ ਲਿਆ ਕੇ ਉੱਥੇ ਬਿਠਾ ਦਿਓ, ਉਹ ਹਟਾ ਦੇਣਗੇ। ਸੋ ਅਸੀਂ ਦੁਖੀ ਮਨ ਦੇ ਨਾਲ ਜਿਹੜਾ ਕਰ।
ਕੱਲ ਨਰਿੰਦਰ ਸਿੰਘ ਤੋਮਰ ਦੇ ਵੱਲੋਂ ਕਿਹਾ ਜਾਂਦਾ ਹੈ ਕਿ ਜੋ ਕਾਨੂੰਨ ਨੇ ਪੂਰੇ ਦੇਸ਼ ਦੇ ਲਈ ਨੇ, ਕੀ ਉਹਨਾਂ ਦੇ ਕਹਿਣ ਦਾ ਕੀ ਮਤਲਬ ਹੈ ਕਿ ਕੁਝ ਰਾਜ ਹੀ ਬਸ ਅੰਦੋਲਨ ਕਰ ਰਹੇ ਨੇ, ਬਾਕੀ ਇਸ ਦੇ ਵਿਰੋਧ 'ਚ ਨਹੀਂ?
ਦੇਖੋ ਬੀਬਾ ਜੀ, ਗੱਲ ਇਹ ਹੈ ਕਿ ਇਹ ਸਰਕਾਰ ਜਿਹੜੀ ਆ ਇਹ ਟਸ ਤੋਂ ਮਸ ਨਹੀਂ ਹੋ ਰਹੀ। ਕਾਰਨ ਕੀ ਹੈ ਕਿ ਇਹ ਸਰਕਾਰ ਸਿਰਫ ਇੱਕ ਨਾਂ ਦੀ ਸਰਕਾਰ ਹੈ। Modi ਪ੍ਰਧਾਨ ਮੰਤਰੀ ਸਿਰਫ ਜਿਹੜਾ ਹੈ ਉਹ ਨਾਂ ਦਾ ਹੀ Modi ਪ੍ਰਧਾਨ ਮੰਤਰੀ ਆ, ਇਹ ਨਹੀਂ ਨਾ ਕੋਈ ਗ੍ਰਹਿ ਮੰਤਰੀ ਨਾ ਕੋਈ ਕ੍ਰਿਸ਼ੀ ਮੰਤਰੀ। ਇਹ ਜਿੰਨੇ ਵੀ ਨੇ ਇਹ ਸਰਕਾਰ ਚਲਾ ਰਹੇ ਨੇ ਕਾਰਪੋਰੇਟ ਘਰਾਣੇ, ਉਹਨਾਂ ਨੇ ਬਣਾਈ ਸੀ, ਉਹੀ ਚਲਾ ਰਹੇ ਨੇ ਤੇ ਇਹ ਉਹਨਾਂ ਤੋਂ ਬਾਹਰ ਨਹੀਂ ਜਾ ਸਕਦੇ। ਜੋ ਉਧਰੋਂ ਇਹਨਾਂ ਨੂੰ ਆਦੇਸ਼ ਹੋ ਰਹੇ ਨੇ ਇਹ ਉਸ ਹਿਸਾਬ ਨਾਲ ਚੱਲ ਰਹੇ।
ਹਾਲਾਂਕਿ ਮੰਗ ਅਸੀਂ ਹਰ ਮੀਟਿੰਗ ਦੇ ਵਿੱਚ ਇੱਕ ਹੀ ਕਰਦੇ ਹਾਂ ਕਿ ਕਾਨੂੰਨ ਰੱਦ ਕਰੋ, ਰੱਦ ਕਰੋ। ਕਿਉਂ ਲੱਗਦਾ ਵੀ ਫਿਰ ਸਰਕਾਰ ਅੱਗੇ ਦੇ ਅੱਗੇ ਡੇਟਸ ਪਾਈ ਜਾ ਰਹੀ ਹੈ ਮੀਟਿੰਗ ਦੀਆਂ?
ਸਰਕਾਰ ਦੀ ਇੱਕ ਨੀਅਤ ਤੇ ਨੀਤੀ ਆ ਕਿ ਅਸੀਂ ਇਸ ਸੰਘਰਸ਼ ਨੂੰ ਲੇਟ ਕਰੀਏ, ਇਹ ਸੰਘਰਸ਼ ਜਿਹੜਾ ਫੇਲ ਹੋ ਜੇ, ਆਪਣੇ ਆਪ ਲੋਕ ਆਉਣੋਂ ਹਟ ਜਾਣਗੇ, ਜਾਂ ਜਿਹੜੇ ਸ਼ਰਾਰਤੀ ਅਨਸਰ ਉਹਨਾਂ ਨੂੰ ਜਿਹਨਾਂ ਨੂੰ ਇਹ ਭੇਜ ਰਹੇ ਨੇ ਉਹਨਾਂ ਦੇ ਰਾਹੀਂ ਜਿਹੜਾ ਇੱਥੇ ਇਹ ਕੋਈ ਭਗਦੜ ਮਚਾਈ ਜਾਏਗੀ, ਇਹਨੂੰ ਤਾਰ ਪੀੜੂ ਕੀਤਾ ਜਾਊਗਾ ਤੇ ਇਹ ਜਿਹੜਾ ਸੰਘਰਸ਼ ਹੈ ਫੇਲ ਹੋ ਜੇ, ਸਾਨੂੰ ਕੋਈ ਦੇਣਾ ਨਾ ਪਵੇ, ਇਸ ਕਰਕੇ ਲੰਬਾ ਕਰ ਰਹੀ ਹੈ। ਇੱਕ ਇਹਨਾਂ ਦੇ ਵੱਸ ਹੀ ਕੁਛ ਨਹੀਂ, ਜੋ ਉੱਤੋਂ ਕਾਰਪੋਰੇਟ ਘਰਾਣੇ ਕਹਿੰਦੇ ਨੇ ਉਸ ਹਿਸਾਬ ਨਾਲ ਇਹ ਗੱਲ ਕਰਦੇ।
ਸੋ ਅੰਦੋਲਨ ਦੇ ਵਿੱਚ ਜੋ ਨੌਜਵਾਨ ਬਜ਼ੁਰਗਾਂ ਦਾ ਸ਼ਮੂਲੀਅਤ ਦਿਨ ਬ ਦਿਨ ਵੱਧਦੀ ਜਾ ਰਹੀ ਹੈ, ਕਿਸ ਤਰ੍ਹਾਂ ਦਾ ਦੇਖ ਕੇ ਲੱਗਦਾ ਹੈ?
ਇਹ ਹੌਸਲੇ ਬੁਲੰਦ ਹੋ ਰਹੇ ਆ। ਪਰਸੋਂ ਤੁਸੀਂ ਦੇਖਿਆ ਹੋਗਾ ਕਿ ਟਰੈਕਟਰ ਪਰੇਡ ਜਿਹੜੀ ਸਾਡੀ ਛੱਬੀ ਜਨਵਰੀ ਨੂੰ ਗਣਤੰਤਰ ਦਿਵਸ ਤੇ ਹੋਣੀ ਆ, ਉਹ ਇੱਕ ਟ੍ਰੇਲਰ ਸੀ, ਪਰ ਟ੍ਰੇਲਰ ਕੀ, ਉਹ ਤਾਂ ਵੇਖੋ ਸੈਂਕੜੇ ਮੀਲਾਂ ਦੇ ਉੱਤੇ ਜਿਹੜੇ ਸੀ ਉਹ ਟਰੈਕਟਰ ਜਿਹੜੇ ਸੀ ਸਮੋਏ ਨਹੀਂ। ਸੋ ਜਿਹੜੀ ਛੱਬੀ ਜਨਵਰੀ ਹੋਏਗੀ ਉਹ ਕਿਸ ਤਰ੍ਹਾਂ ਦੀ ਹੋਏਗੀ, ਇਹ ਇੱਕ ਸੁਨਹਿਰੀ ਅੱਖਰਾਂ ਦੇ ਨਾਲ ਜਿਹੜਾ ਉਹ ਪੂਰੇ ਸੰਸਾਰ 'ਚ ਇਤਿਹਾਸ ਰਚਿਆ ਜਾਏਗਾ ਕਿ ਕੇਂਦਰ ਦੀ Modi ਸਰਕਾਰ ਵੱਲੋਂ ਜੋ ਕਿਸਾਨਾਂ ਦੇ ਖਿਲਾਫ ਕਾਨੂੰਨ ਲਿਆਂਦੇ ਗਏ ਸੀ, ਪਰ ਕਿਸਾਨਾਂ ਨੇ ਉਹਨੂੰ ਕਿਸ ਤਰੀਕੇ ਦੇ ਨਾਲ ਜਿਹੜਾ ਉਹਨੂੰ ਰੱਦ ਕਰਨ ਲਈ Modi ਨੂੰ ਜਿਹੜੇ ਨੇ ਉਹਦੇ ਸਾਹਮਣੇ ਅੱਖਾਂ ਦੇ ਸਾਹਮਣੇ ਇੱਕ ਤਾਰੇ ਵਿਖਾ ਦਿੱਤੇ, ਉਹ ਇੱਕ ਰੈਲੀ ਇਸ ਤਰ੍ਹਾਂ ਦੀ ਹੋਈ।
ਜੀ, ਜੋ ਛੱਬੀ ਜਨਵਰੀ ਦਾ ਸਾਡਾ ਪ੍ਰੋਗਰਾਮ ਉਹ ਲਿਖਿਆ ਗਿਆ ਟਰੈਕਟਰ ਰੈਲੀ ਦਾ, ਕੀ ਲੱਗਦਾ ਵੀ ਇਹਦੇ ਨਾਲ ਸਰਕਾਰ ਤੇ ਪ੍ਰੈਸ਼ਰ ਬਣੇਗਾ? ਦਿੱਲੀ ਸਰਕਾਰ ਦੀਆਂ ਜੜ੍ਹਾਂ ਹਿੱਲਣਗੀਆਂ ਇੱਕ ਵਾਰੀ?
ਦੇਖੋ, ਬੜੀ ਢੀਠ ਹੈ। ਮੈਂ ਤੇ ਇਹ ਗੱਲ ਕਹਿਣਾ ਕਿ ਜਾਂ ਤਾਂ ਛੱਬੀ ਜਨਵਰੀ ਤੋਂ ਪਹਿਲਾਂ ਪਹਿਲਾਂ ਸਰਕਾਰ ਜਿਹੜੀ ਆ ਇਹ ਤਿੰਨੇ ਕਾਨੂੰਨ ਰੱਦ ਕਰਕੇ ਐਮਐਸਪੀ ਦੀ ਗੱਲ ਕਰਕੇ ਤੇ ਇਹ ਸਾਡੇ ਨਾਲ ਫੈਸਲਾ ਕਰੂਗੀ, ਜਾਂ ਫਿਰ ਜੇ ਇਹ ਨਹੀਂ ਕਰਦੀ ਤੇ ਫਿਰ ਇਹ ਜਿਹੜੇ ਅੱਸੀ ਦੇ ਕਰੀਬ ਸਾਡੇ ਕਿਸਾਨ ਹੁਣ ਤੱਕ ਇਹ ਮੋਰਚੇ ਦੀ ਭੇਟ ਚੜ ਚੁੱਕੇ ਨੇ, ਸਰਕਾਰ ਉਹਨਾਂ ਦਾ ਇੱਕ ਕਿਸਮ ਦਾ ਕਤਲ ਕਰ ਚੁੱਕੀ ਆ, ਕਾਤਲ ਹੈ ਸਾਡੇ ਕਿਸਾਨਾਂ ਦੀ, ਜਿਹੜੇ ਨੱਬੇ ਅੱਸੀ ਦੇ ਕਰੀਬ ਕਿਸਾਨਾਂ ਦੀਆਂ ਮੌਤਾਂ ਹੋਈਆਂ ਹੈ, ਸਰਕਾਰ ਉਹਨਾਂ ਦੀ ਕਾਤਲ ਹੈ। ਤੇ ਅਜੇ ਪਤਾ ਨਹੀਂ ਹੋਰ ਸਾਡੇ ਕਿਸਾਨਾਂ ਦਾ ਕਿੰਨਾ ਕੁ ਖੂਨ ਇਹ ਪੀਣਾ ਚਾਹੁੰਦੀ ਹੈ। ਅਸੀਂ ਤੇ ਇਸੇ ਕਰਕੇ ਕਹਿ ਰਹੇ ਹਾਂ। ਸੋ ਉਹ ਸਾਡੇ ਕਿੰਨੀ ਕੁ ਕੁਰਬਾਨੀਆਂ ਲਵੇਗੀ ਇਹ ਪਤਾ ਲੱਗੂਗਾ ਕਿ ਹੋ ਸਕਦਾ ਕਿ ਜੇ ਛੱਬੀ ਜਨਵਰੀ ਤੱਕ ਨਾ ਆਇਆ ਤੇ ਛੱਬੀ ਜਨਵਰੀ ਨੂੰ ਜੋ ਅਸੀਂ ਕਰਨ ਜਾ ਰਹੇ ਹਾਂ, ਪਰੇਡ ਕਰਨ ਜਾ ਰਹੇ ਹਾਂ, ਤੇ ਇਹ ਪਤਾ ਨਹੀਂ ਆਪਣੀਆਂ ਗੋਲੀਆਂ ਰਾਹੀਂ ਜਾਂ ਅਸਰੂ ਗੈਸਾਂ ਰਾਹੀਂ ਇਹ ਕਿੰਨੇ ਕੁ ਕਿਸਾਨਾਂ ਦੇ ਹੋਰ ਬਲੀ ਲਵੇਗੀ। ਇਸ ਸੱਚ ਦਾ ਸਾਨੂੰ ਕੋਈ ਭੁਲੇਖਾ ਨਹੀਂ।
ਜੋ ਇੰਗਲੈਂਡ ਦੇ ਪ੍ਰਧਾਨ ਮੰਤਰੀ ਨੇ ਉਹਨਾਂ ਨੇ ਆਪਣਾ ਦੌਰਾ ਰੱਦ ਕਰ ਦਿੱਤਾ, ਹਾਲਾਂਕਿ ਸਰਕਾਰ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੋ ਦੌਰਾ ਰੱਦ ਕੀਤਾ ਗਿਆ ਉਹ ਕਰੋਨਾ ਵਾਇਰਸ ਦੇ ਚੱਲਦਿਆਂ ਕੀਤਾ ਗਿਆ। ਕਿੱਦਾਂ?
ਕਰੋਨਾ ਵਾਇਰਸ ਤੇ ਕਿਤੇ ਹੈ ਹੀ ਨਹੀਂ, ਦਿੱਲੀ 'ਚ ਹੈਗਾ ਕਿਤੇ? ਸਾਨੂੰ ਡੇਢ ਮਹੀਨਾ ਹੋ ਗਿਆ ਇੱਥੇ, ਤੇ ਡੇਢ ਮਹੀਨੇ 'ਚ ਕਿਸੇ ਇੱਕ ਨੂੰ ਵੀ ਹੋਇਆ? ਲੱਖਾਂ ਦੀ ਗਿਣਤੀ ਜ਼ਰੂਰਤ ਹੈ। ਸੋ ਸਿਰਫ ਐਵੇਂ ਉਹ ਗੱਲਾਂ ਨੇ, ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਸਿਰਫ ਦੌਰਾ ਜੇ ਰੱਦ ਹੋਇਆ, ਇਸ ਕਿਸਾਨਾਂ ਦੇ ਅੰਦੋਲਨ ਦੇ ਕਰਕੇ ਹੋਇਆ। ਉਥੋਂ ਦੇ ਤੇ ਸੌ ਮੈਂਬਰ ਪਾਰਲੀਮੈਂਟ ਨੇ Modi ਸਰਕਾਰ ਨੂੰ ਚਿੱਠੀ ਲਿਖੀ ਹੈ ਵੀ ਇਹਨਾਂ ਕਿਸਾਨਾਂ ਦੇ ਨਾਲ ਕਰੋ। ਸੋ ਕਿਸਾਨੀ ਦਾ ਉਹ ਪ੍ਰਚਾਰ ਕਰ ਰਹੇ ਨੇ, ਇਸ ਕਰਕੇ ਇਹ ਜਿਹੜਾ ਦੌਰਾ ਰੱਦ ਹੈ ਉਹਦਾ ਅਸੀਂ ਧੰਨਵਾਦ ਕਰਦੇ ਹਾਂ। ਔਰ ਮੈਂਬਰ ਪਾਰਲੀਮੈਂਟ ਜਿਹੜੇ ਕਿ ਇੰਗਲੈਂਡ ਦੇ ਜਾਂ ਅਮਰੀਕਾ ਵੱਲੋਂ, ਹੋਰ ਵੀ ਦੇਸ਼ਾਂ ਵੱਲੋਂ ਜਿਹੜੇ ਉੱਥੋਂ ਦੇ ਜਿਹੜੇ ਨੁਮਾਇੰਦੇ ਨੇ, ਉਹ ਸਾਡੀ ਸਪੋਰਟ ਕਰ ਰਹੇ ਨੇ, ਇਸ ਨੂੰ ਧੰਨਵਾਦ।
ਕਿਸ ਤਰ੍ਹਾਂ ਵੇਖਦੇ ਹੋ ਕਿ ਬਾਕੀ ਦੇਸ਼ਾਂ ਦਾ ਸਮਰਥਨ ਸਾਨੂੰ ਪੂਰਾ ਮਿਲ ਰਿਹਾ, ਬਾਕੀ ਦੇਸ਼ਾਂ ਦੀਆਂ ਸਰਕਾਰਾਂ ਸਾਡੇ ਸਮਰਥਨ 'ਚ ਉਤਰ ਰਹੀਆਂ ਨੇ, ਆਪਣੇ ਦੇਸ਼ ਦੀ ਸਰਕਾਰ ਸਾਡਾ ਸਾਥ ਨਹੀਂ ਦੇ ਰਹੀ?
ਇਹਨੂੰ ਵਿਚਾਰੇ ਨੂੰ ਨਾ ਦੁਨੀਆ ਦਾ ਫਿਕਰ ਹੈ, ਇਹਨੂੰ ਆਪਣੇ ਦੇਸ਼ ਨਾਲ ਕੋਈ ਨਹੀਂ। ਇਹਨੂੰ ਇਹ ਆ ਕਿ ਕੋਈ ਗੱਲ ਨਹੀਂ, ਇਹ ਲੋਕ ਜਿਹੜੇ ਨੇ ਇਹ ਤੇ ਕੀੜੇ ਮਕੌੜੇ ਆ, ਤੇ ਜਦੋਂ ਅੱਗੇ ਕੋਈ ਗੱਲ ਚੱਲੇਗੀ ਤੇ ਮੈਨੂੰ ਵੋਟਾਂ ਫੇਰ ਪੈ ਜਾਣੀਆਂ, ਸਰਕਾਰ ਮੇਰੀ ਬਣ ਜਾਣੀ ਆ, ਇਹਨਾਂ ਕਹਿਣਾ ਲੋਕਾਂ। ਇਸ ਕਰਕੇ ਇਹਦੀ ਚਿੰਤਾ ਨਹੀਂ। ਉਹਨੂੰ ਵਿਚਾਰੇ ਨੂੰ ਵੇਖਾ ਜਿਹੜਾ ਪੂਰੀ ਦੁਨੀਆ ਦੀ ਚਿੰਤਾ ਕਰ ਰਿਹਾ। ਅੱਜ ਉਹ ਕੀ ਕੁਛ ਉੱਥੇ ਕਹਿ ਰਿਹਾ ਸੀ ਟੀਵੀ ਤੇ, ਕਿਸ ਤਰ੍ਹਾਂ ਦੀਆਂ ਖਬਰਾਂ ਚੱਲੀਆਂ, ਮੈਂ ਵੇਖ ਕੇ ਹੈਰਾਨ ਸਾਂ ਵੀ Modi Modi ਹੋ ਰਹੀ ਹੈ। ਇਹ Modi ਨੂੰ ਆਪਣੇ ਤਾਂ ਦੀਂਹਦੇ ਨਹੀਂ, ਬਾਹਰਲੇ ਪਤਾ ਨਹੀਂ ਕਿਵੇਂ ਦੀਂਹਦੇ ਆ।
ਸੋ ਜੋ ਸਾਡੀ ਪੰਦਰਾਂ ਜਨਵਰੀ ਦੀ ਮੀਟਿੰਗ ਰੱਖੀ ਗਈ ਹੈ, ਉਹਦੇ ਬਾਰੇ ਥੋੜ੍ਹਾ ਦੱਸੋ, ਕਿਸ ਤਰੀਕੇ ਦੇ ਨਾਲ ਕਿਸਾਨ ਆਗੂ ਕਿਸ ਤਰੀਕੇ ਦੀਆਂ ਤਿਆਰੀਆਂ ਕਰਕੇ ਜਾਣਗੇ?
ਤਿਆਰੀਆਂ ਸਾਡੀਆਂ ਬੇਟਾ ਸਪਸ਼ਟ ਨੇ। ਅਸੀਂ ਕਹਿ ਦਿੱਤਾ ਉਹਨਾਂ ਨੂੰ ਕਿ ਸਾਡੀ ਕੋਈ ਵੀ ਹੋਰ ਕੋਈ ਛੋਟੀ ਕਮੇਟੀ ਨਹੀਂ ਬਣੇਗੀ, ਇਹ ਕਾਨੂੰਨ ਰੱਦ ਬਗੈਰ ਤੋਂ ਕੋਈ ਗੱਲ।
ਸੋ ਧੰਨਵਾਦ ਸਰ ਆਪਣਾ ਟਾਈਮ ਦੇਣ ਲਈ। ਸੋ ਇਹ ਸਨ ਬਲਦੇਵ ਸਿੰਘ ਸਿਰਸਾ ਜੀ, ਜਿਨ੍ਹਾਂ ਨੇ ਕਿਹਾ ਕਿ ਇੱਕ ਹੀ ਏਜੰਡਾ ਹੈ ਕਿਸਾਨ ਆਗੂਆਂ ਦਾ, ਸਰਕਾਰ ਨੂੰ ਸਿੱਧੇ ਤੌਰ ਤੇ ਕਹਿ ਦਿੱਤਾ ਗਿਆ ਜਾਂ ਜਿੱਤਾਂਗੇ ਜਾਂ ਮਾਰਾਂਗੇ। ਹਾਲਾਂਕਿ ਉਹਨਾਂ ਵੱਲੋਂ ਕਿਹਾ ਗਿਆ ਹੈ ਕਿ ਜੋ ਛੱਬੀ ਤਰੀਕ ਦਾ ਸਾਡਾ ਟਰੈਕਟਰ ਮਾਰਚ ਹੈ, ਜੇਕਰ ਸਰਕਾਰ ਅਤੇ ਪੁਲਿਸ ਪ੍ਰਸ਼ਾਸਨ ਕੋਈ ਵੱਡੀ ਕਾਰਵਾਈ ਕਰਦੇ ਨੇ ਤਾਂ ਉਹ ਕੁਰਬਾਨੀਆਂ ਦੇਣ ਦੇ ਲਈ ਤਿਆਰ ਨੇ। ਕੈਮਰਾ ਪਰਸਨ ਕਮਲ ਗਿੱਲ ਦੇ ਨਾਲ ਗੁਰਪ੍ਰੀਤ ਕੌਰ, on air.